ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣਾ ਫੇਸਬੁੱਕ ਤੇ YouTube channel Kudrat dairy farm ਭਗਤਾ ਤੇ ਜੀ। ਲਓ ਵੀ ਸੱਜਣੋ, ਅੱਜ ਦੀ ਵੀਡੀਓ ਆਪਾਂ ਬਣਾਉਣ ਪਹੁੰਚੇ ਹਾਂ ਪਿੰਡ ਨਿਉਰ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਪੈਂਦੀ ਹੈ ਬਾਈ ਨੂੰ ਰਾਮਪੁਰਾ ਫੂਲ। ਬਿਲਕੁਲ ਘਰੇਲੂ ਵੀਰ ਦੇ ਘਰੇ ਪਹੁੰਚੇ ਹਾਂ, ਕੋਈ ਵਪਾਰ ਦਾ ਕੰਮ ਨਹੀਂ। ਤੇ ਜਿਹੜੇ ਪਸ਼ੂ ਆ ਬਾਈ ਕੋਲੇ, ਪਸ਼ੂ ਬਹੁਤ ਗਿਣਤੀ ਦੇ ਵਿੱਚ ਆ। ਸੁੱਖ ਨਾਲ ਬਾਈ ਦਾ ਘਰ ਭਰਿਆ ਪਿਆ। ਨਹੀਂ ਅੱਜ ਕੱਲ੍ਹ ਆਪਾਂ ਆਮ ਵੇਖਦੇ ਆ ਵੀ ਪਸ਼ੂ ਦਿਨੋਂ ਦਿਨ ਘਟਦੇ ਜਾਂਦੇ ਆ, ਪਰ ਬਾਈ ਕੋਲੇ ਬਹੁਤ ਵਧੀਆ ਪਸ਼ੂ ਆ, ਚੰਗੇ ਦੁੱਧ ਵਾਲੇ ਪਸ਼ੂ ਆ। ਤੇ ਬਾਕੀ ਵੀਰ ਨੇ ਅੱਜ ਦੋ ਗਾਵਾਂ ਸੇਲ ਕਰਨੀਆਂ, ਉਹਨਾਂ ਦੀ ਡਿਟੇਲ ਆਪਾਂ ਬਾਈ ਤੋਂ ਪੁੱਛਾਂਗੇ ਤੇ ਬਾਈ ਦਾ ਤੁਹਾਡੀ ਗੱਲਬਾਤ ਕਰਾਉਂਦੇ ਆ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਸੱਜਣੋ ਨਵੇਂ ਜੁੜੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੇਸਬੁੱਕ ਵਾਲੇ ਵੀਰ ਆਪਣੇ ਪੇਜ ਨੂੰ ਫੋਲੋ ਕਰ ਲਓ। ਜੇ ਕਿਸੇ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਜੀ 62807 79197। ਤੇ ਕਰਦੇ ਹਾਂ ਆਪਾਂ ਵੀਡੀਓ ਸ਼ੁਰੂ, ਪੁੱਛਦੇ ਹਾਂ ਵੀਰ ਤੋਂ ਕੀ ਡਿਟੇਲ ਆ ਇਹਨਾਂ ਦੀ, ਕਿੰਨਵਾਂ ਸੂਆ ਤੇ ਮੁੱਲ ਆਪਾਂ ਬਾਈ ਤੋਂ ਵੀਡੀਓ ਦੇ ਵਿੱਚ ਕਰਾਵਾਂਗੇ। ਮੁੱਲ ਬਿਲਕੁਲ ਜਾਇਜ਼ ਹੋਣਗੇ। ਜਿਹੜੇ ਭਰਾ ਨੇ ਘਰੇ ਰੱਖਣ ਨੂੰ, ਮੰਨ ਕੇ ਚਲੋ ਦੁੱਧ ਪੀਣ ਨੂੰ ਗਾਈਆਂ ਲੈਣੀਆਂ ਘਰੇ ਆਮ, ਤੇ ਬਿਲਕੁਲ ਨਾ ਜਾਇਜ਼ ਰੇਟ ਦੇ ਪਸ਼ੂ ਆ। ਤੇ ਪੁੱਛਦੇ ਹਾਂ ਆਪਾਂ ਵੀਰ ਤੋਂ, ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ, ਕਰਾਉਂਦੇ ਹਾਂ ਗੱਲਬਾਤ। ਆਜੋ ਬਾਈ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੈ ਜੀ?
ਹੋਰ ਠੀਕ ਠਾਕ ਜੀ, ਵਧੀਆ।
ਬਾਈ ਜੀ, ਆਪਣਾ ਐਡਰੈਸ ਕਨਫਰਮ ਕਰਿਓ, ਪਿੰਡ ਆਪਣਾ।
ਮੇਰਾ ਪਿੰਡ ਨਿਉਰ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਜੀ।
ਠੀਕ ਹੈ ਜੀ। ਨਾਂ ਕੀ ਆਪਣਾ ਵੀਰੇ?
ਨਾਮ ਜਸਕਰਨ ਸਿੰਘ।
ਜਸਕਰਨ ਸਿੰਘ। ਤੇ ਇਹ ਆਪਣਾ ਘਰ ਗਿੱਦੜਾਂ ਵਾਲੀ ਸੜਕ ਤੇ ਆ ਗਿਆ ਹੈ ਨਾ?
ਹਾਂ, ਗਿੱਦੜਬਾਹਾ ਰੋਡ ਤੇ ਆ ਗਿਆ ਜੀ।
ਹਾਂ, ਜਦੋਂ ਆਪਾਂ ਮੰਨ ਕੇ ਚੱਲੋ ਮਲੂਕਿਓਂ ਆਉਂਦੇ ਆ ਤੇ ਇੱਧਰ ਗਿੱਦੜਾਂ ਵਾਲੀ ਸੜਕ ਆਉਂਦੀ ਬਾਹਰ ਬਾਹਰ, ਤੇ ਉਸੇ ਸੜਕ ਦੇ ਉੱਤੇ।
ਹਾਂਜੀ ਹਾਂਜੀ। ਆਪਣੇ ਨੇੜੇ ਯਾਨੀ ਕਿ 6 ਕਿਲੋਮੀਟਰ ਤੇ ਕਲਿਆਣ ਸੁੱਖਾ ਰਹਿ ਗਿਆ, 2 ਕਿਲੋਮੀਟਰ, 3 ਕਿਲੋਮੀਟਰ ਤੇ ਮਲੂਕਾ ਰਹਿ ਜਾਂਦਾ, 12 ਕਿਲੋਮੀਟਰ ਭਗਤਾ ਪੈਂਦਾ।
ਠੀਕ ਹੈ ਜੀ। ਮਲੂਕਾ ਰਹਿ ਗਿਆ। ਠੀਕ ਹੈ। ਤੇ ਬਠਿੰਡਾ ਆਪਣੇ ਕਿੰਨੇ ਕਿਲੋਮੀਟਰ ਪੈ ਜਾਂਦਾ?
ਬਸ 30-32 ਕਿਲੋਮੀਟਰ ਪੈ ਜਾਂਦਾ।
30-32 ਕਿਲੋਮੀਟਰ ਬਠਿੰਡਾ ਪੈ ਜਾਂਦਾ। ਠੀਕ ਹੈ ਵੀਰੇ। ਤੇ ਮੋਬਾਈਲ ਨੰਬਰ ਬੋਲ ਦਿਓ ਉਹਦਾ।
99143 20759।
99143 20759, ਇਹ ਬਾਈ ਦਾ ਨੰਬਰ ਆ ਸੱਜਣੋ।
ਹਾਂਜੀ, 20759। ਹਾਂਜੀ।
ਤੇ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂ ਆਪਣੇ, ਹਨਾ?
ਹਾਂ, ਘਰੇਲੂ ਪਸ਼ੂ ਆ ਜੀ, ਹਾਂਜੀ।
ਤੇ ਜਿਹੜੀ ਫਿਰ ਪਹਿਲੇ ਨੰਬਰ ਤੇ ਬਾਈ ਵੈੜ ਦਿੰਦੀ ਆ, ਇਹ ਸੂਆ ਕਿੰਨਵਾਂ ਸੂਈ ਆ?
ਇਹ ਦੂਜਾ ਸੂਆ ਜੀ।
ਦੂਜਾ ਸੂਆ ਸੂਈ ਆ ਹੈ। ਤੇ ਸੂਈ ਕਦੋਂ ਆ?
ਸੂਈ ਸੁਬਾਹ ਸੂਈ ਹੈ 4 ਵਜੇ।
ਸਵੇਰੇ ਸੂਈ ਅੱਜ 4 ਵਜੇ।
ਹਾਂਜੀ, 4 ਵਜੇ।
ਤੇ ਜੇਰ ਜੂਰ ਪ੍ਰੋਪਰ ਓਕੇ ਪੈਗੀ?
ਹਾਂਜੀ, ਓਕੇ, ਵੀਡੀਓ ਬਣਾਈ ਹੋਈ ਆਪਣੇ ਕੋਲੇ।
ਠੀਕ ਹੈ। ਜਿਹੜਾ ਵੀਰ ਮੰਨ ਕੇ ਚੱਲ ਖਰੀਦੂਗਾ, ਉਹ ਆਪਦੀ WhatsApp ਤੇ ਵੀਡੀਓ ਮੰਗਾ ਸਕਦਾ ਹੈ ਨਾ।
ਹਾਂਜੀ ਹਾਂਜੀ, ਵੀਡੀਓ ਦਿਖਾ ਦਿਓ। ਹਾਂਜੀ
ਜੇਰ ਪ੍ਰੋਪਰ ਓਕੇ ਆ।
ਹਾਂਜੀ।
ਤੇ ਇਹ ਦੁੱਧ ਕਿੰਨਾ ਪਾਇਆ ਨੇ ਪਿਛਲੇ ਸੂਏ ਵੀਰੇ?
ਪਿਛਲੇ ਸਾਲ 14 ਲੀਟਰ ਦਿੰਦੀ ਰਹੀ।
14 ਲੀਟਰ ਦਿੰਦੀ।
ਹਾਂਜੀ,
ਤੇਰੇ ਹਿਸਾਬ ਨਾਲ ਕਿੰਨਾ ਕੁ ਪਾ ਦੂ ਐਤਕੀ?
ਬਸ 16-17 ਲੀਟਰ ਦੇ ਦਿੰਦੇ ਆ, ਉਮੀਦ ਹੈਗੀ ਆ।
ਦੇਣਾ ਵੀ ਚਾਹੀਦਾ ਹੈ ਨਾ, ਕਿਉਂਕਿ ਵਹਿੜ ਆ ਗਈ ਕੱਦ ਕਾਠ ਵਾਲੀ, ਤੇ ਕੱਦ ਕਾਠ ਵੀ ਬਹੁਤ ਸੋਹਣਾ ਵਹਿੜ ਦਾ।
ਹਾਂਜੀ ਹਾਂਜੀ ਹਾਂਜੀ।
ਸੂਆ ਆ ਗਈ ਦੂਜਾ ਤੇ ਰਾਤ ਸੂਈ ਆ ਬਾਈ ਕਹਿੰਦਾ। ਬਾਈ ਖੋਲ ਲਾ ਫਿਰ, ਆਪਾਂ ਤੋਰਾ ਤਾਰਾ ਕਰਾਈਏ ਚੈੱਕ। ਤੇ ਜਿਹੜੇ ਮੰਨ ਕੇ ਚੱਲੋ ਵੀ ਇਹਦੀ ਅਡਰ ਕੁਆਲਿਟੀ ਆ ਗਈ ਸੱਜਣੋ, ਲੱਖ ਵਾਲੀ ਗਾਂ ਨੂੰ ਨਹੀਂ ਲੱਗਦਾ ਇਹੋ ਜਿਹਾ ਥਣ ਹਵਾਨਾ ਜਿਹੋ ਜਿਹਾ ਇਹਨੂੰ ਲੱਗਿਆ ਵਹਿੜ ਨੂੰ। ਘਰੇ ਰੱਖਣ ਨੂੰ ਬਹੁਤ ਵਧੀਆ ਵਹਿੜ ਆ, ਨਾ ਗਰਮੀ ਮੰਨੇ ਤੇ ਨਾ ਠੰਡ ਮੰਨੇ। ਕ੍ਰੋਸ ਅੰਗ ਦੇ ਵਿੱਚ ਆ ਗਈ ਬੇਮੂਲੀ ਜੀ। ਤੇ ਪਰ ਜਿਹੜਾ ਨੇ ਬੱਚਾ ਦਿੱਤਾ ਬਹੁਤ ਟੌਪ ਦਾ ਦਿੱਤਾ ਵੱਛਾ, ਤੇ ਪਰ ਬਹੁਤ ਚੰਗੀ ਨਸਲ ਦਾ ਦਿੱਤਾ, ਕਿਉਂਕਿ ਗਾਂ ਨੂੰ ਕੋਈ ਚੰਗਾ ਟੀਕਾ ਭਰਾਊਗਾ ਤੇ ਬਹੁਤ ਵਧੀਆ ਵੱਛੀ ਦੇਊਗੀ। ਤੇ ਥਣ ਥੁਣ ਦਾ ਬਹੁਤ ਸੋਹਣਾ ਸਾਈਜ਼ ਆ ਗਿਆ। ਆਪਾਂ ਬੱਚੇ ਤੇ ਮਰਾ ਦਈਏ ਨਿਗਾਹ। ਆਹ ਰਾਤ ਸੂਈ ਆ ਗਾਂ ਤੇ ਦਿੱਤਾ ਇਹਨੇ ਵੱਛਾ, ਤੇ ਪਰ ਵੱਛਾ ਬਹੁਤ ਕੁਆਲਿਟੀ ਵਾਲਾ, ਪਿੰਕ ਨੋਜ਼ ਵਾਲਾ। ਵੱਛੀ ਹੁੰਦੀ ਤਾਂ ਕਰਮ ਵਾਲੀ ਤੇ ਗਾਂ ਵੀ ਦੁੱਗਣੀ ਬਣ ਜਾਣੀ ਸੀ। ਤੇ ਜਿਹੜਾ ਗਾਂ ਦਾ ਥਣ ਹਵਾਨਾ ਆ ਗਿਆ, ਬਹੁਤ ਸੋਹਣਾ ਆ ਗਿਆ। ਤੇ ਥਣ ਥੁਣ ਦੇਖੋ ਜੀ, ਕੱਲਾ ਕੱਲਾ ਥਣ ਦਾ ਸਾਈਜ਼ ਆ, ਮੋਟਾ ਮੋਟਾ ਥਣ ਆ, ਹੱਥ ਦੀ ਚਵਾਈ ਵਾਲਾ। ਤੇ ਵੀਰੇ, ਇਹਦਾ ਬੌਲਾ ਕਿੰਨਾ ਕੁ ਕੱਢਿਆ ਸੁਬਾ?
ਦੋ 2.5 ਕਿਲੋ ਕੱਢਤਾ ਵੀਰੇ, ਬੱਚਾ ਰਜਾ ਕੇ।
2.5 ਕਿਲੋ ਬੌਲਾ ਕੱਢਤਾ ਬੱਛਾ ਰਜਾ ਕੇ।
ਹਾਂ, ਬੱਚਾ ਰਜਾ ਕੇ। ਹਾਂਜੀ।
ਹੁਣ ਵੀ ਮੰਨ ਕੇ ਚੱਲ ਵੀ ਹਜੇ ਵੀ ਸਾਰਾ ਦਿਨ ਪਿਆ।
ਹਾਂਜੀ ਹਾਂਜੀ।
ਤੇ ਟਾਈਮ ਸੱਜਣੋ 12 ਵੱਜ ਕੇ ਤੇ 26 ਮਿੰਟ ਹੋਏ ਆ।
ਇਹ ਪ੍ਰੋਪਰ ਖਾਲੀ ਵੀ ਨਹੀਂ ਕਰੀ ਸਾਰੀ।
ਤੇ ਪ੍ਰੋਪਰ ਹਜੇ ਖਾਲੀ ਨਹੀਂ ਬਾਈ ਕਹਿੰਦਾ ਕਰੀ, ਤੇ ਅੱਧਾ ਦਿਨ ਹੀ ਹੋਇਆ, ਤੇ ਸਵੇਰੇ ਬਾਈ ਕਹਿੰਦਾ ਵੀ ਲੇਟ ਹੀ ਆਪਾਂ ਬੌਲਾ ਕੱਢਿਆ।
ਹਾਂਜੀ।
ਤੇ ਅਡਰ ਕੁਆਲਿਟੀ ਬਹੁਤ ਸ਼ਾਨਦਾਰ ਗਈ। ਬਾਈ ਮੂਹਰੇ ਖੜੀ ਮਾੜਾ ਜਿਹਾ ਜੀ, ਰੋਕ ਇਹਨੂੰ ਮਾੜਾ ਜਿਹਾ, ਆਪਾਂ ਥਣ ਹਵਾਨਾ ਟਿਕਾ ਕੇ ਕਰਾ ਦਈਏ ਚੈੱਕ। ਤੇ ਕੱਲਾ ਕੱਲਾ ਥਣ ਆ, ਪੀੜ੍ਹੀ ਦੇ ਪਾਵਿਆਂ ਵਰਗਾ, ਬਹੁਤ ਵਿੱਥੀ ਤੇ ਲੱਗਿਆ ਵਾ। ਤੇ ਅਡਰ ਕੁਆਲਿਟੀ ਤਾਂ ਪੂਰੀ ਸ਼ਾਨਦਾਰ ਆ। ਵੈੜ ਥੋੜੀ ਡਰਦੀ ਹੈ ਤੇ ਹਾਂ, ਤੇ ਚੰਗਾ ਕੱਦ ਕਾਠ ਆ ਗਿਆ ਤੇ ਬਹੁਤ ਸੋਹਣੀ ਆ ਗਈ ਵੈੜ, ਚੰਗੀ ਦੂਜਾ ਸੂਆ ਆ ਗਈ।
ਸੀਲ ਸਾਫ ਤਾਂ ਬਾਹਲੀ ਆ, ਠੰਡੀ ਆ।
ਹਾਂ, ਤੇ ਵੀਰੇ ਫਿਰ ਇਹਦੀ ਡਿਮਾਂਡ ਆਪਾਂ ਕੀ ਕਰਦੇ ਆ?
ਆਪਾਂ ਲੈਣ ਦਾ ਨਹੀਂ ਦੱਸਾਂਗੇ ਵੀਰੇ।
ਹਾਂਜੀ।
53,000 ਤੋਂ ਛੋੜ ਹੋਊਗੀ ਬਸ 100 ਰੁਪਇਆ।
53,000 ਰੁਪਏ ਦੇ ਵਿੱਚੋਂ ਛੋੜ ਹੋਊਗੀ।
100, ਹਾਂ, 100 ਰੁਪਇਆ ਛੋੜ ਹੋਊਗੀ ਬਸ।
ਠੀਕ ਹੈ। ਲਓ ਵੀ ਸੱਜਣੋ, ਬਿਲਕੁਲ ਜਾਇਜ਼ ਡਿਮਾਂਡ ਕਰੀ ਆ।
ਜਮਾਂ ਜਾਇਜ਼।
ਦੂਜਾ ਸੂਆ ਵੈੜ ਸੂਈ ਹੈ, 16-17 ਕਿਲੋ ਦੁੱਧ ਬਾਈ ਕਹਿੰਦਾ ਪਾ ਦੂਗੀ ਜੇ ਚੰਗੀ ਸੇਵਾ ਵਾਲੇ ਘਰੇ ਜਾ ਵੜੀ। ਮੇਰਾ ਜਿਹੜਾ ਅਨੁਮਾਨ ਆ ਸੱਜਣੋ ਵੀ ਆਪਾਂ ਰੋਜ਼ ਪਸ਼ੂਆਂ ਦੇ ਵਿੱਚ ਵਿਚਰਦੇ ਆ, ਵੀ 17-18 ਲੀਟਰ ਦੁੱਧ ਕੋਈ ਬਾਹਲਾ ਨਹੀਂ ਵੈੜ ਨੂੰ, ਕਿਉਂਕਿ ਸੋਹਣਾ ਕੱਦ ਕਾਠ ਆ ਗਿਆ ਤੇ ਅਡਰ ਕੁਆਲਿਟੀ ਵੀ ਸੋਹਣੀ ਹੈ ਤੇ ਦੁੱਧ ਵਾਲਾ ਥਣ ਲੱਗਿਆ ਵਾ, ਕੱਲਾ ਕੱਲਾ ਥਣ ਆ, ਮੋਟਾ ਥਣ ਆ। ਤੇ ਬਾਈ ਨੇ ਡਿਮਾਂਡ ਜਿਹੜੀ ਕਰੀ ਆ ਬਿਲਕੁਲ ਜਾਇਜ਼ ਕਰੀ ਆ। 53,000 ਰੁਪਏ ਦੇ ਵਿੱਚ ਛੋੜ ਛੱਪਾ ਹੋ ਜਾਊਗਾ। ਐ ਨਖਰਾ ਨੁਖਰਾ ਬਹੁਤ ਸੋਹਣਾ ਵੈੜ ਦਾ, ਵੇਲ ਬੂਲ ਵੀ ਵਧੀਆ, ਲੰਮੀ ਲੰਜੀ ਆ ਤੇ ਘਰੇ ਦੁੱਧ ਪੀਣ ਨੂੰ ਕੋਈ ਮਾੜੀ ਨਹੀਂ ਗੀ 53,000 ਰੁਪਏ ਦੀ। ਤੇ ਗਾਂ ਜੇ ਮੰਨ ਕੇ ਚੱਲੋ ਤੋਕੜ ਗੱਭਣੋਂ ਵੀ ਵੇਚਣੀ ਹੋਈ, ਚੰਗੇ ਰੁਪਈਆਂ ਦੀ ਵਿਕ ਜੂ ਦੁੱਧ ਪੀ ਕੇ।
ਹਾਂਜੀ
ਤੇ ਇਦੋਂ ਅੱਗੇ ਆ ਗਈ ਜਰਸੀ ਪੰਜਾਬ ਵਾਲੀ, ਹੈ ਨਾ?
ਹਾਂਜੀ, ਪੰਜਾਬ ਵਾਲੀ।
ਹਾਂ, ਤੇ ਇਹ ਸੂਆ ਦੱਸ ਵੀਰੇ, ਕਿੰਨਵਾਂ ਸੂਈ ਆ?
ਇਹ ਸੂਆ ਤੀਜਾ ਜੀ।
ਆ ਗੱਭਣ ਸੂਣ ਵਾਲੀ ਆ ਜੀ।
ਇਹ ਤੀਜਾ ਸੂਆ, ਇਹਨੂੰ ਗੱਭਣ ਆ ਜੀ।
ਠੀਕ ਆ। ਕਿੰਨੇ ਕਿੰਨੇ ਦਿਨ ਪਏ ਹਜੇ ਇਹਦੇ?
ਹਾਂਜੀ। ਇਹਦੇ ਘੱਟੋ ਘੱਟ 5-6 ਦਿਨ ਪਏ ਆ ਹਜੇ, 5-6 ਦਿਨ ਲੈ ਜੂ।
5-6 ਦਿਨ ਹਜੇ ਪਏ ਆ।
ਹਾਂਜੀ।
ਤੇ ਇਹਨੇ ਕਿੰਨਾ ਦੁੱਧ ਪਾਇਆ ਪਿਛਲੇ ਸੂਏ?
ਇਹਨੇ 17-18 ਲੀਟਰ ਨੂੰ ਪਾਇਆ ਜੀ।
ਠੀਕ ਹੈ ਜੀ। ਵੜਾਂ ਇਹ ਘਰ ਦੀਆਂ ਹੀ ਆਪਣੀਆਂ?
ਹਾਂ, ਘਰ ਦੀਆਂ ਵੜਾਂ ਜੀ।
ਠੀਕ ਹੈ। ਤੇ 17-18 ਲੀਟਰ ਦੁੱਧ ਇਹਨੇ ਪਾਇਆ ਤੇ ਹਜੇ ਮੰਨ ਕੇ ਚੱਲ ਵੀ ਹਫਤਾ ਲੈ ਜੂ ਇੱਕ, ਹੈ ਨਾ?
ਹਾਂਜੀ ਹਾਂਜੀ। ਹਫ਼ਤਾ ਲੈ ਜੂ ਮੰਨ ਲਓ। ਹਾਂਜੀ।
ਲੈ ਖੋਲ ਲਾ ਫਿਰ, ਤੋਰਾ ਕਰਾ ਚੈੱਕ। ਲਓ ਵੀ ਸੱਜਣੋ, ਤੇ ਇਹ ਆ ਗਈ ਜਰਸੀ ਪੰਜਾਬ ਵਾਲੀ। ਜਿਹੜੇ ਭਰਾ ਨੂੰ ਘਰੇ ਸ਼ੌਂਕ ਹੈ ਜਰਸੀ ਦਾ, ਤੇ ਉਹਦਾ ਜਰਸੀ ਦਾ ਸ਼ੌਂਕ ਵੀ ਪੁਗਾਊਗੀ ਤੇ ਰੇਟ ਵੀ ਬਿਲਕੁਲ ਜਾਇਜ਼ ਹੋਊਗਾ ਇਹਦਾ ਵੀ। ਤੇ ਜਿਹੜਾ ਥਣ ਦਾ ਇਹਦਾ ਸਾਈਜ਼ ਆ, ਇਹਦਾ ਵੀ ਥਣ ਦਾ ਸਾਈਜ਼ ਕੱਲਾ ਕੱਲਾ ਥਣ ਆ ਗਿਆ, ਕੋਈ ਫੋੜ ਛਾਂਗ ਨਹੀਂ ਤੇ ਸੋਹਣਾ ਕੱਦ ਕਾਠ ਆ, ਪੰਜਾਬ ਵਾਲੀ ਜਰਸੀ ਹੈਗੀ। ਫੇਸ ਕੁਆਲਿਟੀ ਕਰੋ ਚੈੱਕ ਜੀ। ਤੇ ਥਣ ਹਵਾਨਾ ਜਿਹੜਾ ਵੈੜ ਦਾ ਬਹੁਤ ਸੋਹਣਾ, ਦੇਖੋ ਜੀ, ਅਡਰ ਕੁਆਲਿਟੀ ਬਹੁਤ ਸੋਹਣੀ ਹੈ ਤੇ ਦਿਨ ਲੈ ਜੂਗੀ ਹਜੇ ਬਾਈ ਕਹਿੰਦਾ। ਤੇ ਨਿੱਗਰ ਨੁੱਗਰ ਬਹੁਤ ਆ, ਵਜਨ ਵਜੂਦ ਸੋਹਣਾ ਗਾ। ਮੋੜ ਲਿਆ ਵੀਰੇ।
ਵਜਨ ਬੁਜਨ ਬਹੁਤ ਚੰਗਾ ਵੈੜ ਦਾ, ਨਿੱਗਰ ਨਰੋਈ ਆ, ਕੋਈ ਲਿੱਸੀ ਲਾਵੀਂ ਨਹੀਂ। ਪੰਜਾਬ ਵਾਲੀ ਜਰਸੀ ਆ ਗਈ। ਤੇ ਇਹਦੇ ਜਿਹੜਾ ਸੀਮਨ ਲੱਗਿਆ, ਕਿਤੇ ਪਤਾ ਕਿਹੜਾ ਲੱਗਿਆ ਜਰਸੀ ਦੇ?
ਹਾਂਜੀ, ਲਿਖਿਆ ਹੋਇਆ ਜੀ।
ਠੀਕ ਹੈ, ਵੀ ਜਾਣੀ ਕਿ ਚੰਗਾ ਹੀ ਲੱਗਿਆ ਹੋਇਆ ਹੈ। ਜਿਵੇਂ ਆਹ ਵੈੜ ਦੇ ਪਹਿਲੇ ਨੰਬਰ ਵਾਲੀ ਆਪਾਂ ਵੈੜ ਵਿਖਾਈ ਆ, ਬਾਈ ਕਹਿੰਦਾ ਵੀ ਇਹਦੇ ਅਰਮਾਡਾ ਦਾ ਸੀਮਨ ਲੱਗਿਆ ਸੀ ਤੇ ਦਿੱਤਾ ਪਰ ਵੱਛਾ। ਸੀਮਨ ਬਾਈ ਚੰਗੇ ਹੀ ਲਵਾਉਂਦਾ, ਚੰਗੇ ਪਸ਼ੂ ਆ ਗਏ ਬਾਈ ਕੋਲੇ ਘਰੇ।
ਡੈਨਮਾਰਕ ਦਾ 50 062 ਦਾ ਲੱਗਾ ਜੀ।
ਅੱਛਾ, ਡੈਨਮਾਰਕ ਦਾ 50 062 ਦਾ ਲੱਗਿਆ।
ਹਾਂਜੀ ਹਾਂਜੀ।
ਠੀਕ ਆ। ਲਓ ਵੀ ਸੱਜਣੋ, 50 062 ਦਾ ਬਾਈ ਕਹਿੰਦਾ ਇਹ ਸੀਮਨ ਲੱਗਿਆ। ਅਡਰ ਕੁਆਲਿਟੀ ਬਹੁਤ ਸੋਹਣੀ ਆ, ਹਜੇ ਢਿੱਲਾਂ ਢੁੱਲਾਂ ਬਹੁਤ ਪਈਆਂ ਤੇ ਬਹੁਤ ਸੋਹਣਾ ਲੇਵਾ ਕੱਢੂਗੀ, ਹੈ ਨਾ ਬਾਈ?
ਹਾਂਜੀ ਹਾਂਜੀ।
ਤੇ ਕਿਉਂਕਿ ਢਿੱਲ ਢੁੱਲ ਬਹੁਤ ਪਈ ਆ ਤੇ ਬਾਕੀ ਅਡਰ ਕੁਆਲਿਟੀ ਜਿਹੜੀ ਸੋਹਣੀ ਆ, ਕੋਈ ਲੌਂਕਵਾਂ ਟੁੱਟਵਾਂ ਲੇਵਾ ਨਹੀਂ ਬਣਦਾ। ਇਹਦੀ ਡਿਮਾਂਡ ਵੀਰੇ?
ਇਹਦੇ ਦੇਣ ਲੈਣੀ ਦੱਸਾਂਗੇ ਆਪਾਂ। ਇਹਦੀ 58,000 ਤੋਂ ਛੋੜ ਹੋਊਗੀ।
58,000 ਰੁਪਏ ਦੇ ਵਿੱਚ ਛੋੜ ਛੱਪਾ ਹੋ ਜਾਊਗਾ। ਠੀਕ ਹੈ ਜੀ। ਲਓ ਵੀ ਸੱਜਣੋ, 2 ਨੰਬਰ ਵਾਲੀ ਦੀ ਪੰਜਾਬ ਵਾਲੀ ਜਰਸੀ ਆ ਗਈ ਤੇ ਸੂਆ ਤੀਜਾ ਸੂਣਾ, ਇੱਕ ਹਫ਼ਤੇ ਦੀ ਕੱਚੀ ਆ, 17-18 ਲੀਟਰ ਬਾਈ ਕਹਿੰਦਾ ਵੀ ਦੁੱਧ ਦਿੰਦੀ ਆ ਤੇ ਦਿਨ ਹਜੇ ਲੈ ਜੂਗੀ 5-7 ਦਿਨ, ਹਫ਼ਤਾ। ਦੁੱਧ ਵੀ 17-18 ਲੀਟਰ ਪਾ ਦੂਗੀ ਤੇ ਪਰ ਦੁੱਧ ਦੀ ਜਿਹੜੀ ਕੁਆਲਿਟੀ ਆ ਤੇ ਇਹਦਾ ਵੀ ਦੁੱਧ ਮੱਝਾਂ ਵਰਗਾ ਹੋਊਗਾ, ਕਿਉਂਕਿ ਜਰਸੀ ਦੀ ਵਧੀਆ ਫੈਂਟ ਆਉਂਦੀ ਆ। ਤੇ ਜਿਹੜੀ ਪਹਿਲੇ ਨੰਬਰ ਤੇ ਆਪਾਂ ਵੈੜ ਵਿਖਾਈ ਆ, ਉਹ ਵੀ ਥੋੜੀ ਜਿਹੀ ਕ੍ਰੋਸ ਅੰਗ ਦੇ ਵਿੱਚ ਆ ਗਈ। ਦੁੱਧ ਦੀ ਜਿਹੜੀ ਇਹਦੀ ਕੁਆਲਿਟੀ ਹੈ, ਇਹਦੀ ਵੀ ਕੁਆਲਿਟੀ ਮੱਝਾਂ ਵਰਗੀ ਹੋਊ। ਦੋਨੇ ਪਸ਼ੂ ਆਪਾਂ ਬਾਈ ਦੇ ਵਿਖਾਏ ਆ, ਦੋਨੇ ਬਿਲਕੁਲ ਜਾਇਜ਼ ਰੇਟ ਦੇ ਆ ਗਏ ਤੇ ਘਰ ਦੀਆਂ ਵੀਰ ਦੀਆਂ ਗਾਵਾਂ, ਕੋਈ ਵਪਾਰ ਦਾ ਕੰਮ ਨਹੀਂ। ਤੇ ਸੁੱਖ ਨਾਲ ਬਾਈ ਕੋਲੇ ਪਸ਼ੂ ਬਹੁਤ ਵਧੀਆ। ਆਪ ਵੱਛੀ ਖੜੀ ਹੈ ਬਾਈ ਕੋਲੇ ਬਹੁਤ ਚੰਗੀ, ਬਲੈਕ ਕਲਰ ਦੇ ਵਿੱਚ। ਚੰਗੀਆਂ ਮੱਝਾਂ ਝੋਟੀਆਂ ਆ ਗਈਆਂ ਬਿਲਕੁਲ ਘਰੇਲੂ ਵੀਰ ਦੇ ਘਰੋਂ। ਆਪਾਂ ਤੁਹਾਨੂੰ ਵੀਡੀਓ ਦਿਖਾਈ ਆ, ਜਾਇਜ਼ ਰੇਟ ਆ। ਤੇ ਜਿਹੜੇ ਭਰਾ ਦੇ ਕੋਈ ਵੀ ਪਸ਼ੂ ਸੱਜਣੋ ਫਿੱਟ ਆਉਂਦਾ ਤੇ ਆਪਦੀ ਨਿਰਖ ਪਰਖ ਤੁਸੀਂ ਕਰਨੀ ਆ। ਤੇ ਕਿਉਂਕਿ ਬਾਈ ਕੋਲੋਂ ਆਫ ਕੈਮਰਾ ਬਾਈ ਦੇ ਨਾਲ ਗੱਲਬਾਤ ਹੋਈ, ਬਾਈ ਕਹਿੰਦਾ ਵੀ ਖੁੱਲੀਆਂ ਛੋਡਾਂ, ਜਿਹੜੀ ਸੂਈ ਵੀ ਗਾਂ ਭਾਵੇਂ ਇੱਕ ਟਾਈਮ ਦੋ ਟਾਈਮ, ਬੇਸ਼ੱਕ ਹਜੇ ਇਕੱਲਾ ਬੌਲਾ ਹੀ ਆ, ਵੀ ਜਾਣੀ ਕਿ ਦੁੱਧ ਤੇ ਆਹ ਪਸ਼ੂ ਹਫ਼ਤੇ ਦੇ ਵਿੱਚ ਆਉਂਦਾ।
ਹਾਂਜੀ ਹਾਂਜੀ।
ਤੇ ਕੋਈ ਦੋ ਟਾਈਮ ਚਵਾਈ ਕਰ ਲੇ, ਭਾਵੇਂ ਕੋਈ ਇੱਕ ਟਾਈਮ ਕਰ ਲੇ, ਤੇ ਖੁੱਲੀ ਛੋੜ ਆ। ਤੇ ਜਿਹੜੀ ਗੱਭਣ ਗਾਂ ਉਹਦੇ ਥਣ ਪਾਸ ਕਰਕੇ ਆਪਦੀ ਖਰੀਦੋ। ਤੇ ਨੰਬਰ ਵੀਰ ਦਾ ਸਕਰੀਨ ਤੇ ਚੱਲਦਾ ਰਹਿਣਾ। ਜਿਹੜੇ ਭਰਾ ਦੇ ਕੋਈ ਵੀ ਪਸ਼ੂ ਫਿੱਟ ਹੋਇਆ ਤੇ ਗੱਲਬਾਤ ਤੁਸੀਂ ਕਰ ਸਕਦੇ ਆ ਜੀ। ਆਪਾਂ ਮਿਲਦੇ ਹਾਂ ਅੱਗੇ ਨਵੀਂ ਵੀਡੀਓ 'ਚ। ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।